ਡਾਕਟਰ ਸਾਹਿਬ, ਤੁਸੀਂ ਸੰਯੁਕਤ ਦਲਿਤ ਮੋਰਚਾ ਤੋਂ ਆਏ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਰਾਹੀਂ ਮੈਂ ਪਹਿਲਾਂ ਸਮੁੱਚੇ ਜੋ ਸਰੋਤੇ ਨੇ, ਜੋ ਦਰਸ਼ਕ ਨੇ, ਉਹਨਾਂ ਨੂੰ ਫਤਿਹ ਦੀ ਸਾਂਝ ਪਾਈ ਹੈ। ਤੇ ਅੱਜ ਸਾਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਅਟਾਰੀ ਰੋਡ ਤੇ ਜੋ ਬਣਿਆ ਹੋਇਆ ਇੱਥੇ ਟੋਲ ਪਲਾਜ਼ਾ ਬਣਿਆ ਤੇ ਜਿਸ ਨੂੰ ਬਣਿਆ ਹੋਇਆ ਤਕਰੀਬਨ 20 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਲੱਗਿਆ ਨੂੰ। ਪਹਿਲੀ ਤੇ ਗੱਲ ਅਸੀਂ ਇਹ ਕਹਿੰਦੇ ਆ ਕਿ ਵੇਖੋ, ਸੰਯੁਕਤ ਦਲਿਤ ਮੋਰਚੇ ਦੇ ਕੋਰ ਕਮੇਟੀ ਦੇ ਮੈਂਬਰ ਹੋਣ ਦੇ ਵਜੋਂ ਅਤੇ ਹਾਸ਼ੀਆ ਲੋਕ ਦਲ ਦੇ ਚੀਫ ਆਰਗੇਨਾਈਜ਼ਰ ਹੋਣ ਦੇ ਵਜੋਂ ਮੈਨੂੰ ਜਿਹੜੀ ਇਹ ਸਮਝ ਲੱਗਦੀ ਜਾਂ ਸਾਡੀਆਂ ਜਥੇਬੰਦੀਆਂ ਇਹ ਸਮਝਦੀਆਂ ਨੇ ਕਿ ਜਿੰਨੇ ਟੋਲ ਪਲਾਜ਼ੇ ਪੰਜਾਬ ਸਰਕਾਰ ਦੀ ਇੱਥੇ ਲਾਏ ਨੇ, ਸੜਕਾਂ ਦੇ ਉੱਤੇ ਲਾਏ ਨੇ, ਉਹ ਬਿਲਕੁਲ ਗਲਤ ਨੇ। ਜਿਉਂ ਹੀ ਕੋਈ ਵੀ ਵਿਅਕਤੀ, ਕੋਈ ਗੱਡੀ, ਕੋਈ ਦੋ ਪਹੀਆ ਵਾਹਨ, ਕੋਈ ਚਾਰ ਪਹੀਆ ਵਾਹਨ, ਜਿਉਂ ਹੀ ਆਪਣੀ ਲੈ ਕੇ ਨਿਕਲਦਾ, ਉਸ ਤੋਂ ਪਹਿਲਾਂ ਰੋਡ ਟੈਕਸ ਕੱਟਿਆ ਜਾਂਦਾ ਲੱਖਾਂ ਦੀ ਰੁਪਈਆਂ ਦੇ ਵਿੱਚ। ਤੇ ਜਦੋਂ ਲੱਖਾਂ ਰੁਪਈਆਂ ਦਾ ਰੋਡ ਟੈਕਸ ਦਿੱਤਾ ਜਾਂਦਾ ਤੇ ਫਿਰ ਇਹ ਦੂਹਰੀ ਮਾਰ ਕਿਉਂ? ਇਸ ਲਈ ਅਸੀਂ ਪਹਿਲੀ ਗੱਲ ਤੇ ਇਹ ਸਮਝਦੇ ਆ ਵੀ ਇਹ ਬਿਲਕੁਲ ਗਲਤ ਆ, ਇਹ ਹੋਣੇ ਨਹੀਂ ਚਾਹੀਦੇ। ਜੇ ਅਸੀਂ ਟੋਲ ਟੈਕਸ ਹੀ ਦੇਣੇ ਨੇ ਤਾਂ ਫਿਰ ਰੋਡ ਟੈਕਸ ਮਾਫ ਹੋਣਾ ਚਾਹੀਦਾ। ਫਿਰ ਪਹਿਲਾਂ ਰੋਡ ਟੈਕਸ, ਫਿਰ ਟੋਲ ਟੈਕਸ ਤੇ ਫਿਰ ਪੈਟਰੋਲ ਟੈਕਸ ਤੇ ਫਿਰ ਹਰ ਤਰ੍ਹਾਂ ਦਾ ਗੱਡੀਆਂ ਤੇ, ਮੋਟਰ ਗੱਡੀਆਂ ਤੇ ਹਰ ਤਰ੍ਹਾਂ ਦਾ ਟੈਕਸ ਹੀ ਟੈਕਸ। ਸੋ ਪਹਿਲੀ ਗੱਲ ਇਸ ਲਈ ਅਸੀਂ ਅੱਜ ਇਸ ਧਰਨੇ ਦੇ ਵਿੱਚ, ਰੋਸ ਧਰਨੇ ਦੇ ਵਿੱਚ ਆਏ ਆ, ਇਹਨਾਂ ਦਾ ਆਪਣੀ ਗੱਲ ਕਹਿਣ ਵਾਸਤੇ, ਆਪਣਾ ਸਮਰਥਨ ਦੇਣ ਵਾਸਤੇ ਵੀ ਅਸੀਂ ਤੁਹਾਡੇ ਨਾਲ ਖੜੇ ਆ। ਵੇਖੋ, ਸਾਨੂੰ ਅੱਜ ਇਹ ਲੱਗਿਆ ਕਿ ਪਿੰਡਾਂ ਦੇ ਵਿੱਚੋਂ ਤੁਸੀਂ ਜੇ ਅੱਜ 20 ਪਿੰਡਾਂ ਦੀ ਗੱਲ ਕੀਤੀ ਆ, ਮੈਂ ਕਹਿੰਦਾ ਵੀ ਤੁਸੀਂ 20 ਪਿੰਡਾਂ ਦੀ ਬਜਾਏ 12,500 ਦੇ ਕਰੀਬ ਆਪਣਾ ਪਿੰਡ ਆ, ਸ਼ਹਿਰ ਨੇ, ਉਹ ਸਾਰੇ ਲੋਕ ਜਿਹੜੇ ਵੀ ਕਿਸੇ ਨਾ ਕਿਸੇ ਗੱਡੀ ਹਰ ਘਰ ਦੇ ਵਿੱਚ ਜਿਹੜੀਆਂ ਹੈਗੀਆਂ ਨੇ, ਉਹਨਾਂ ਸਾਰਿਆਂ ਨੂੰ ਇਸ ਗੱਲ ਦਾ ਖਮਿਆਜ਼ਾ ਜਿਹੜਾ ਉਹ ਭੁਗਤਣਾ ਪੈ ਰਿਹਾ। ਤਾਂ ਸਿਰਫ 20 ਪਿੰਡਾਂ ਦੀ ਨਹੀਂ ਗੱਲ, ਇਹ ਗੱਲ ਸਾਰੇ ਪੰਜਾਬ ਦੀ ਹੈ। ਜੋ ਇਹ ਗਲਤ ਹੋ ਰਿਹਾ, ਅਸੀਂ ਉਹਦਾ ਵਿਰੋਧ ਕਰਦੇ ਹਾਂ। ਸੋ ਜਿਹੜੀ ਗੱਲ ਅਗਲੀ 20 ਕਿਲੋਮੀਟਰ ਦਾ, ਹਾਂ, ਸੋਧ ਇਹਨਾਂ ਨੇ ਕੀਤੀ ਹੈ ਵੀ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਆਉਂਦੇ ਨੇ।
20 ਕਿਲੋਮੀਟਰ ਦਾ।
ਪਰ ਜਿਉਂ ਅਸੀਂ ਇੱਥੋਂ ਨਿਕਲਦੇ ਹਾਂ, ਹਰ 15, 20, 30 ਕਿਲੋਮੀਟਰ ਦੇ ਬਾਅਦ ਤੇ ਇੱਕ ਟੋਲ ਪਲਾਜ਼ਾ ਆ ਜਾਂਦਾ। ਤੇ ਸਾਨੂੰ ਤੇ ਇਹਨਾਂ ਪੂਰੀ ਤਰ੍ਹਾਂ ਪੰਜਾਬ ਦੀ ਜਿਹੜੀ ਧਰਤੀ ਹੈ ਉਹਨੂੰ ਖੋਦ ਕੇ ਇਹ ਸਾਰੀਆਂ ਬਣਾਈਆਂ ਹੋਈਆਂ ਸੜਕਾਂ ਨੇ ਤੇ ਪੰਜਾਬ ਦੇ ਲੋਕਾਂ ਤੇ ਜਿਹੜਾ ਇਹ ਟੈਕਸ ਜਿਹੜਾ ਲਾਇਆ ਜਾ ਰਿਹਾ, ਇਹ ਕਿੱਥੋਂ ਦੀ ਗੱਲ ਜਿਹੜੀ ਕਿੰਨੀ ਕੁ ਚੰਗੀ ਹੈ?
ਸੋ ਅਸੀਂ ਇਸ ਗੱਲ ਦਾ ਵਿਰੋਧ ਕਰਦੇ ਜੋ ਅੱਜ ਇਹਨਾਂ ਨੇ ਲਾਇਆ ਹੋਇਆ ਪਿਛਲੇ ਕਰੀਬ 17 ਤਰੀਕ ਤੋਂ ਦੱਸ ਰਹੇ ਨੇ ਜੀ।
17 ਤਰੀਕ ਤੋਂ ਲਗਾਤਾਰ।
17 ਤਰੀਕ ਤੋਂ।
ਚਾਰ ਤੋਂ ਪਹਿਲਾਂ ਟੋਕਨ ਲੱਗਾ ਪਹਿਲਾਂ।
17 ਤਰੀਕ ਤੋਂ ਲਗਾਤਾਰ ਇਹ ਧਰਨਾ ਜਿਹੜਾ ਚੱਲ ਰਿਹਾ, ਅਸੀਂ ਬਿਲਕੁਲ ਇਹਨਾਂ ਦੇ ਨਾਲ ਆ, ਪਰ ਬੇਨਤੀ ਇਹਨਾਂ ਨੂੰ ਇਹ ਕਰਦੇ ਆ ਵੀ ਸਿਰਫ ਇਹ ਕਿਸਾਨਾਂ ਦੇ ਨਹੀਂ, ਜਿੰਨੇ ਸਰੋਤੇ ਆ, ਇਹ ਸਿਰਫ ਜਿਹੜੇ ਬੰਦੇ ਇੱਥੇ ਬੈਠੇ, ਇਹ ਸਿਰਫ ਉਹਨਾਂ ਵਾਸਤੇ ਨਹੀਂ ਆ, ਸਮੂਹ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਆਉਂਦੇ ਪਿੰਡ ਤੇ ਉਹਨਾਂ ਲੋਕਾਂ ਨੂੰ ਇਹਦੀ ਸਹੂਲਤ ਆ। ਤੇ ਜੇ ਲੋਕਾਂ ਨੂੰ ਸਹੂਲਤ ਆ ਤੇ ਫਿਰ ਇੱਥੇ ਜਿਹੜੀ ਬਹੁ ਗਿਣਤੀ ਹੋਣੀ ਚਾਹੀਦੀ ਸੀਗੀ। ਜੇ ਅੱਜ ਪੰਜ ਪਿੰਡ ਨੇ ਇੱਥੇ ਤੇ ਪੰਜ ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਵੀ ਕਹੇ 20-20 ਬੰਦੇ ਹੀ ਨਿਕਲ ਆਉਂਦੇ ਤੇ ਇੱਥੇ ਜਿਹੜੀ ਵੱਡੀ ਗਿਣਤੀ ਹੋ ਸਕਦੀ। ਸੋ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਭਾਈ ਇਹ ਲੜਾਈ ਸਾਰਿਆਂ ਦੀ ਆ ਤੇ ਸਾਰਿਆਂ ਨੂੰ ਇਹਦੇ ਵਿੱਚ ਆਉਣਾ ਚਾਹੀਦਾ। ਸਿਰਫ ਜਿਹੜੇ ਕਿਸਾਨਾਂ ਨੂੰ ਨਹੀਂ ਆਉਣਾ ਚਾਹੀਦਾ, ਇਹਦੇ ਵਿੱਚ ਸਾਰੇ ਲੋਕਾਂ ਨੂੰ ਆਉਣਾ ਚਾਹੀਦਾ, ਭਾਵੇਂ ਉਹ ਮਜ਼ਦੂਰ ਨੇ ਤੇ ਭਾਵੇਂ ਉਹ ਮੁਲਾਜ਼ਮ ਨੇ, ਹਰ ਕਿਸੇ ਬੰਦੇ ਨੂੰ ਇਹਦਾ ਜਿਹੜਾ ਨੁਕਸਾਨ ਹੋ ਰਿਹਾ। ਸੋ ਸਾਰਿਆਂ ਨੂੰ ਇਹਦੇ 'ਚ ਆਉਣਾ ਚਾਹੀਦਾ। ਤੇ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੀ ਇਹਨਾਂ ਪਹਿਲਾਂ ਗੱਲ ਕਹੀ ਹੈ ਕਿ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੇ ਆਪਣੇ 2020 ਤੋਂ ਲਗਾਤਾਰ ਜੋ ਚੱਲ ਰਿਹਾ ਸੀ, ਇਹ ਤਾਂ ਬਹੁਤ ਛੋਟੀ ਵੀ ਇੰਨੀ ਕੁ ਗੱਲ ਹੈ। ਜੇ ਇੱਥੋਂ ਦੇ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਦੁੱਧ ਦੀਆਂ ਗੱਡੀਆਂ ਨੇ ਜਾਂ ਲੋਕਲ ਗੱਡੀਆਂ ਨੂੰ ਮਾਫ ਕਰ ਦਿੰਦੇ ਤੇ ਇਹਨਾਂ ਨੂੰ ਕੋਈ ਜਿਹੜਾ ਬਹੁਤ ਵੱਡਾ ਨੁਕਸਾਨ ਨਹੀਂ ਹੋਣ ਲੱਗਾ। ਇੰਟਰਨੈਸ਼ਨਲ ਰੋਡ ਹੈ, ਇੰਟਰਨੈਸ਼ਨਲ ਹਾਂ, ਇੰਟਰਨੈਸ਼ਨਲ ਰੋਡ ਹੋਣ ਕਰਕੇ, ਕਿਉਂਕਿ ਇੱਥੋਂ 10 ਕਿਲੋਮੀਟਰ ਲਾਹੌਰ ਆ ਤੇ ਇੱਥੇ ਜਿਹੜੀਆਂ ਬਾਹਰੋਂ ਗੱਡੀਆਂ ਆਉਂਦੀਆਂ ਨੇ, ਇਹਨਾਂ ਨੂੰ ਬਥੇਰੇ ਪੈਸੇ ਬਣਦੇ ਨੇ।
10 ਕਿਲੋਮੀਟਰ ਲਾਹੌਰ ਆ।
ਸੋ ਇਸ ਕਰਕੇ ਅਸੀਂ ਜਿਹੜੀ ਆ ਬਿਲਕੁਲ ਨਾਲ ਆ ਤੇ ਇਹ ਗੱਲ ਸਮੁੱਚੇ ਰੂਪ ਦੇ ਵਿੱਚ ਸਾਰੀਆਂ ਕਿਸਾਨ, ਮਜ਼ਦੂਰ, ਦਲਿਤ, ਮੁਲਾਜ਼ਮ ਜਥੇਬੰਦੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਆ ਤੁਹਾਡੇ ਚੈਨਲ ਰਾਹੀਂ ਵੀ ਭਾਈ ਹੁਣ ਸਮਾਂ ਆ ਜਦੋਂ ਕਿ ਪੰਜਾਬ ਕਹਿ ਲਓ ਵੀ ਪੰਜਾਬ ਦੇ ਸਿਰ ਤੇ ਇੰਨਾ ਕਰਜ਼ ਹੋ ਗਿਆ, ਇਹਨਾਂ ਪੋਲੀਟੀਕਲ ਪਾਰਟੀਆਂ ਨੇ ਕੁਝ ਨਹੀਂ ਕਰਨਾ। ਇਹ ਸਾਨੂੰ ਸਾਰੀਆਂ ਜਥੇਬੰਦੀਆਂ ਨੂੰ, ਲੋਕਾਂ ਨੂੰ, ਜਿਹੜੇ ਪੰਜਾਬ ਦੇ ਹਿੱਤੂ ਨੇ, ਉਹਨਾਂ ਨੂੰ ਇਕੱਠਿਆਂ ਹੋ ਕੇ ਸਿਰ ਜੋੜ ਕੇ ਬੈਠਣਾ ਪਊਗਾ ਵੀ ਇਹ ਜਿਹੜਾ ਲੱਖਾਂ ਮਿਲੀਅਨ ਦਾ ਜਿਹੜਾ ਕਰਜ਼ਾ ਹੈ ਪੰਜਾਬ ਦੇ ਸਿਰ ਤੇ, ਉਹ ਲਹਿਣਾ ਕਿਵੇਂ, ਕਿਉਂਕਿ ਇੱਕ ਜੰਮਦੇ ਬੱਚੇ ਦੇ ਉੱਤੇ ਲੱਖਾਂ ਰੁਪਈਆਂ ਦਾ ਜਿਹੜਾ ਇੱਥੇ ਬੋਝ ਹੈ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਕਿ ਤੁਸੀਂ ਸਾਡੀ ਜਿਹੜੀ ਗੱਲ ਲੋਕਾਂ ਤੱਕ ਜਿਹੜੀ ਪਹੁੰਚਾ ਰਹੇ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਮੈਂ ਮੁਖਤਾਰ ਸਿੰਘ ਮਹਾਵਾ, ਜ਼ਿਲ੍ਹਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਅੰਮ੍ਰਿਤਸਰ।
ਠੀਕ ਹੈ।
ਇਹ ਸਾਡਾ ਅਸਲ ਮੈਂ ਥੋੜ੍ਹੀ ਜਿਹੀ ਪਿਛੋਕੜ ਕਹਿਣਾ ਚਾਹੁੰਦਾ, ਸਾਡਾ ਧਰਨੇ ਦਾ ਪਿਛੋਕੜ ਕੀ, ਕਿਉਂ ਲਾਉਣਾ ਪਿਆ ਸਾਨੂੰ। 2025 ਤੋਂ, 2020 ਤੋਂ ਲਗਾਤਾਰ ਜਿਹੜੇ ਸਾਡੇ ਅਗਲੇ ਪਿੰਡ ਸੀ ਬਾਰਡਰ ਦੇ ਏਰੀਏ ਦੇ ਨਾਲ 40 ਕੁ ਪਿੰਡ ਦੇ ਕਰੀਬ, ਉਹਨਾਂ ਦੇ ਲੋਕਲ ਗੱਡੀਆਂ ਤੇ ਲੋਕਲ ਹੀ ਦੁੱਧ ਦੀਆਂ ਗੱਡੀਆਂ, ਇਹ ਫ੍ਰੀ ਚੱਲਦਾ ਸੀ ਪ੍ਰੋਗਰਾਮ। ਇਹ ਨਵੀਂ ਕੰਪਨੀ ਜਦੋਂ ਆਈ ਆ, ਇਹਨਾਂ ਨੇ ਸਾਰਿਆਂ ਤੇ ਉਹ ਲਾਗੂ ਕਰ ਦਿੱਤਾ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਜੋ ਪਹਿਲੋਂ ਆਲਰੇਡੀ ਸਾਡਾ ਫਾਈਲ ਚੱਲ ਰਿਹਾ, ਜੋ ਪਿਛੋਕੜ ਚੱਲ ਰਿਹਾ ਹੈ, ਉਹਨਾਂ 20 ਪਿੰਡਾਂ ਦਾ ਲੋਕਲ ਗੱਡੀਆਂ ਦਾ ਟੋਲ ਪਲਾਜ਼ਾ ਫ੍ਰੀ ਕਰੋ ਅਤੇ ਨਾਲ ਦੀ ਨਾਲ ਲੋਕਲ ਦੁੱਧ ਦੀਆਂ ਗੱਡੀਆਂ ਦਾ ਵੀ ਫ੍ਰੀ ਕਰੋ। ਅਸੀਂ ਨਵੀਂ ਗੱਲ ਨਹੀਂ ਕੋਈ ਕੀਤੀ, ਜਿਹੜਾ ਕਿ ਹੁਣ 2020 ਤੋਂ ਚੱਲ ਰਿਹਾ ਹੈ ਆਲਰੇਡੀ। ਇਹਨਾਂ ਨੇ ਧੱਕੇ ਨਾਲ, ਗੁੰਡਾਗਰਦੀ ਨਾਲ ਕਰਨਾ, ਢਿੱਲੋਂ ਟਰਾਂਸਪੋਰਟ ਵਿੱਚ ਪੈ ਕੇ, ਪੈਣ ਵਾਲੇ ਵਿੱਚ ਹਿੱਸਾ ਹੁੱਸਾ ਰੱਖ ਲਿਆ ਇਹਨਾਂ ਨੇ, ਮਤਲਬ ਉਹ ਸਾਰਾ ਪਿੰਡਾਂ ਦੇ ਲਾਗੂ ਕਰਤਾ ਵੀ ਅਸੀਂ ਤੇ ਨਹੀਂ ਛੋਟ ਦੇਣੀ। ਇਸ ਕਰਕੇ ਅਸੀਂ ਪਹਿਲੋਂ ਬੜੀ ਕੋਸ਼ਿਸ਼ ਕਰਦੇ ਰਹੇ ਹਾਂ।
ਮਿਲ ਮਿਲਾਪ ਕੇ, ਮੀਟਿੰਗਾਂ ਕਰਕੇ, ਛੋਟੇ ਛੋਟੇ ਧਰਨੇ, ਇੱਕ ਦਿਨ ਲਾਤਾ, ਅਸੀਂ ਚਲੇ ਗਏ, ਫਿਰ ਲਾਤਾ ਧਰਨਾ, ਫਿਰ ਚਲੇ ਗਏ। ਪਰ ਇਹਨਾਂ ਨੇ ਸਾਡੇ ਤੇ ਉਹ ਇੱਕ ਵਾਰ ਮੰਨ ਲੈਣਾ ਤੇ ਫਿਰ ਅਗਲੇ ਦਿਨ ਉਹੀ ਗੁੰਡਾਗਰਦੀ ਸ਼ੁਰੂ ਕਰ ਦੇਣੀ। ਫਿਰ ਅਸੀਂ 17 ਤਰੀਕ ਤੋਂ ਜਿਹੜੇ 40 ਪਿੰਡ ਆ, ਉਹਨਾਂ ਦੀ ਵੰਡ ਕਰਕੇ ਰੋਜ਼ ਦੋ ਪਿੰਡ, ਇੱਕ ਪਿੰਡ ਵੱਡਾ, ਦੋ ਤਿੰਨ ਪਿੰਡ ਲਗਾਤਾਰ ਸਾਡੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਅਸੀਂ ਇਸ ਧਰਨੇ ਵਿੱਚ ਬਹਿੰਦੇ ਹਾਂ। ਸਾਨੂੰ ਇਹ ਤਾਤਪੁਰ ਚ ਅਸੀਂ ਭਾਵੇਂ ਪਹਿਲੋਂ ਚਾਹੁੰਦੇ ਸੀ ਕਿ ਲੋਕਲ ਸਾਨੂੰ ਫ੍ਰੀ ਕੀਤਾ ਜਾਵੇ, ਪਰ ਜਦੋਂ ਇਹਨਾਂ ਸਾਡੇ ਕੋਲ ਗੱਲ ਨਾ ਚੱਲੀ, ਇਸ ਕਰਕੇ ਮਜਬੂਰ ਹੋ ਕੇ ਸਾਨੂੰ ਇਹ ਟੋਲ ਪਲਾਜ਼ੇ ਦੇ ਉੱਤੇ ਆਣ ਕੇ ਇਹਨੂੰ ਬੰਦ ਕਰਨਾ ਪਿਆ। ਹਜੇ ਵੀ ਸਾਡੀ ਮੰਗ ਆ ਕਿ ਜੇਕਰ ਸਾਡੀ ਮੰਗ ਪੂਰੀ ਕਰ ਲੈਂਦੇ ਆ, ਲੋਕਲ ਪਿੰਡ ਜਿਹੜੇ ਬਾਰਡਰ ਦੇ ਏਰੀਏ ਦੇ ਨਾਲ ਲੱਗਦੇ ਆ, ਉਹਨਾਂ ਨੂੰ ਟੋਲ ਫ੍ਰੀ ਕਰ ਦਿੰਦੇ ਆ, ਦੁੱਧ ਗੱਡੀਆਂ ਨੂੰ ਟੋਲ ਫ੍ਰੀ ਕਰ ਦਿੰਦੇ ਆ, ਅਸੀਂ ਕੋਈ ਸਾਡੀ ਹੋਰ ਸ਼ਰਤ ਨਹੀਂ, ਅਸੀਂ ਉਸ ਮੌਕੇ ਵੀ ਆਪਣਾ ਪ੍ਰੋਗਰਾਮ ਕੈਂਸਲ ਜਿਹੜਾ ਕਰ ਸਕਦੇ ਆ। ਇਸ ਕਰਕੇ ਅਸੀਂ ਬਾਰ-ਬਾਰ ਕੋਸ਼ਿਸ਼ਾਂ ਕੀਤੀਆਂ, ਪੁਲਿਸ ਵਾਲੇ ਵੀ ਵਿੱਚ ਪਏ ਆ, ਅਧਿਕਾਰੀ ਵੀ ਵਿੱਚ ਪਏ ਆ, ਉਹਨਾਂ ਨੇ ਵੀ ਬਥੇਰਾ ਨੂੰ ਸਮਝਾਇਆ ਵੀ ਜਿਹੜਾ 2020 ਤੋਂ ਚੱਲ ਰਿਹਾ ਹੈ, ਉਹ ਅਮਲ ਜਿਹੜਾ ਲਾਗੂ ਕਰੋ। ਇਹ ਨਹੀਂ ਇਹਨਾਂ ਕੀਤਾ। ਇਸ ਕਰਕੇ ਮਜਬੂਰ ਹੋ ਕੇ ਸਾਨੂੰ ਐਜੀਟੇਸ਼ਨ ਦਾ ਰੂਪ ਧਾਰਨ ਕਰਨਾ ਪਿਆ। ਭਾਵੇਂ ਕਿ ਸੰਘਰਸ਼ ਤੇ ਸਾਡੇ ਹੋਰ ਵੀ ਬੜੇ, ਇਕੱਲਾ ਸਾਡਾ ਕਿਸਾਨਾਂ ਦਾ ਨਹੀਂਗਾ, ਇਹ ਸਮੁੱਚੇ ਜਿਹੜੇ ਬਾਰਡਰ ਏਰੀਏ ਦੇ ਲੋਕ ਆ, ਉਹਨਾਂ ਦਾ ਸੰਘਰਸ਼ ਜੇ। ਇੱਕ ਕਿਤੇ ਇਹਨੂੰ ਇਹ ਨਾ ਸਮਝ ਲਓ ਵੀ ਇਕੱਲੇ ਕਿਸਾਨਾਂ ਦਾ ਸਾਡਾ ਸੰਘਰਸ਼ ਆ। ਇਹ ਸਾਡੇ ਲੋਕ ਜੋ ਬਾਰਡਰ ਦੇ ਗਰੀਬ ਆਦਮੀ ਜਿਹੜੇ ਜੰਗਾਂ ਦੇ ਸਤਾਏ ਆ ਜਾਂ ਮਾੜੇ ਮਾਹੌਲ, ਜਦੋਂ ਜਿੰਦੇ ਗਾਲਾ ਬਣ ਜਾਂਦਾ ਉਦੋਂ ਉੱਠਣਾ ਪੈਂਦਾ। ਸਰ, ਤੁਸੀਂ ਵੀ ਤਜਰਬਾ ਵੇਖਿਆ ਹੋਣਾ ਵੀ ਕਿਸ ਢੰਗ ਦੇ ਨਾਲ ਲੋਕਾਂ ਦੇ ਹਾਲਾਤ ਹੁੰਦੇ ਆ, ਪਰ ਇਹਨਾਂ ਨੂੰ ਉਹਨਾਂ ਦਾ ਮਾੜਾ ਮੋਟਾ ਵੀ ਤਰਸ ਨਹੀਂ ਇਹਨਾਂ ਨੂੰ ਆਇਆ ਤੇ ਧੱਕੇ ਦੇ ਨਾਲ ਸਾਡੇ ਤੋਂ ਲਾਗੂ ਕਰਿਆ। ਇਸ ਕਰਕੇ ਸਾਡੀ ਇਹ ਮੰਗ ਆ ਵੀ ਸਾਡਾ ਜੋ 2020 ਤੋਂ ਅਮਲ ਚੱਲ ਰਿਹਾ ਸੀ ਟੋਲ ਫ੍ਰੀ, ਇਸ ਉਹਨੂੰ ਲਾਗੂ ਕੀਤਾ ਜਾਵੇ ਤੇ ਨਹੀਂ ਤਾਂ ਅਸੀਂ ਇਹ ਸੰਘਰਸ਼ ਜਿਹੜਾ ਲਗਾਤਾਰ ਜਾਰੀ ਰੱਖਾਂਗੇ।
Thank you.
Singh Jhabal, ਕਿਸਾਨ ਆਗੂ।
ਅੱਜ ਜਿਹੜਾ ਮੋਰਚਾ ਲਾਇਆ ਜੀ ਆਪਾਂ, ਇਹ ਕਿਸ ਸੰਬੰਧ ਚ ਲਾਇਆ ਹੈ?
ਅੱਜ ਇਹ ਪਿੰਡਾਂ ਦੀਆਂ 20-21 ਪਿੰਡਾਂ ਦੀਆਂ ਜਿਹੜੇ ਮਜ਼ਦੂਰ ਨੇ, ਕਿਸਾਨ ਨੇ, ਉਹਨਾਂ ਦੇ ਇਸ ਸਹੂਲਤ ਨੂੰ, ਟੋਲ ਪਲਾਜ਼ੇ ਦੀ ਸਹੂਲਤ ਨੂੰ ਰੋਕਣ ਵਾਸਤੇ ਇਹ ਅੱਜ ਦਾ ਧਰਨਾ ਜਿਹੜਾ ਵਾ ਲਗਾਤਾਰ ਚੱਲ ਰਿਹਾ। ਇਹ ਟੋਲ ਪਲਾਜ਼ੇ ਦੇ ਪ੍ਰਬੰਧਕਾਂ ਵੱਲੋਂ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਔਰ ਉਹ ਬਿਲਕੁਲ ਵੀ ਗੱਲਬਾਤ ਦਾ ਕਰਨ ਨੂੰ ਤਿਆਰ ਨਹੀਂ ਹੈ। ਤੇ ਇਸ ਵਾਸਤੇ ਇਹ ਮੋਰਚਾ ਜਿਹੜਾ ਵੈ, ਇਹ ਲਗਾਤਾਰ ਫੈਸਲਾ ਲਿਆ ਗਿਆ ਵੈ, ਜਦੋਂ ਤਾਈਂ ਇਹ ਕਿਸਾਨਾਂ ਦੇ ਪੱਖ ਦੇ ਵਿੱਚ ਫੈਸਲੇ ਨਹੀਂ ਲਏ ਜਾਂਦੇ ਕਿ 20 ਪਿੰਡਾਂ ਦੇ ਲੋਕਾਂ ਦੀ ਜਿਨ੍ਹਾਂ ਦੀ ਜ਼ਮੀਨ ਆਈ ਹੈ, ਜਿਨ੍ਹਾਂ ਨੂੰ ਅਥਾਹ ਮੁਸ਼ਕਲਾਂ ਨੇ, ਜਿਹੜੇ ਬਾਰਡਰ ਦੇ ਪਿੰਡਾਂ ਦੇ ਵਿੱਚ ਬੜੀਆਂ ਮੁਸ਼ਕਲਾਂ ਦੇ ਨਾਲ ਆਪਦਾ ਜੀਵਨ ਬਤੀਤ ਕਰ ਰਹੇ ਹੈ, ਉਹਨਾਂ ਦੀ ਸਹੂਲਤ ਵਾਸਤੇ, ਉਹਨਾਂ ਨੂੰ ਰਿਆਇਤ ਦੇਣ ਵਾਸਤੇ ਅੱਜ ਦਾ ਇਹ ਧਰਨਾ ਲਗਾਤਾਰ ਜਾਰੀ ਹੈ। ਔਰ ਜਦੋਂ ਤਾਈਂ ਟੋਲ ਪ੍ਰਬੰਧਕਾਂ ਵੱਲੋਂ ਇਹਦੇ ਬਾਰੇ 'ਚ ਕੋਈ ਠੋਸ ਫੈਸਲਾ ਨਹੀਂ ਲਿਆ ਜਾਂਦਾ, ਦੋ ਤਿੰਨ ਮੀਟਿੰਗਾਂ ਤੋਂ ਬਾਅਦ ਵੀ ਇਹਨਾਂ ਨੇ ਫੈਸਲਾ ਕਰਕੇ ਮੁੱਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਅਸੀਂ ਇਹ ਫੈਸਲਾ ਕੀਤਾ ਹੈ ਵੀ ਇਹ ਜਿਹੜਾ ਧਰਨਾ ਵਾ, ਇਹ ਲਗਾਤਾਰ ਜਦੋਂ ਤਾਈਂ ਕੋਈ ਫੈਸਲਾ ਨਹੀਂ ਲੈਂਦੇ, ਇਹ ਕਿਸਾਨਾਂ ਨੂੰ ਇਹ ਬਣਦੀ ਰਿਆਇਤ ਨਹੀਂ ਦਿੱਤੀ ਜਾਂਦੀ, ਇਹ ਲਗਾਤਾਰ ਧਰਨਾ ਜਾਰੀ ਰਹੂਗਾ। ਔਰ ਇਹਦੇ ਵਿੱਚ ਵੱਡੇ ਤੋਂ ਵੱਡੇ ਇਕੱਠ ਕਰਨ ਦੀ ਸਾਨੂੰ ਲੋੜ ਪੈਂਦੀ ਹੈ ਤਾਂ ਅਸੀਂ ਉਹਦੇ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਅੱਜ ਦੇ ਧਰਨੇ ਵਿੱਚ ਤਕਰੀਬਨ ਕਿਹੜੇ ਜਿਹੜੇ ਪਿੰਡ ਨੇ, ਉਹ ਧਰਨੇ ਵਾਰੀ ਜਿਹੜੀ ਵਾਰੀ ਸਿਰ ਅੱਜ ਆਪਣੀ ਡਿਊਟੀ ਨਿਭਾ ਰਹੇ ਹੈ। ਇਸ ਤਰ੍ਹਾਂ ਹੀ ਹਰ ਰੋਜ਼ ਵੱਖ-ਵੱਖ ਪਿੰਡਾਂ ਦੇ ਲੋਕਾਂ ਦੀ ਡਿਊਟੀ ਲਾਈ ਗਈ ਹੈ। ਉਹ ਲਾਜ਼ਮੀ ਤੌਰ ਦੇ ਉੱਤੇ ਆਪਣੀ ਡਿਊਟੀ ਨੂੰ ਨਿਭਾਉਂਦੇ ਹੋਏ ਚੜ੍ਹਦੀ ਕਲਾ ਦੇ ਵਿੱਚ ਇਸ ਟੋਲ ਪਲਾਜ਼ੇ ਨੂੰ ਬੰਦ ਰੱਖਣ ਵਾਸਤੇ ਆਪਦਾ ਸਿਰ ਤੋੜ ਯਤਨ ਕਰ ਰਹੇ ਹੈ।